ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਤਿਲ ਬੁੱਗੇ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਤਿਲ ਬੁੱਗਾ ਖੋਏ ਤੇ ਤਿਲਾਂ ਦੇ ਨਾਲ ਬਣਾਇਆ ਜਾਂਦਾ ਹੈ। ਇਹ ਪੰਜਾਬ ਦੀ ਇੱਕ ਸਪੈਸ਼ਲ ਮਠਿਆਈ ਹੈ। ਰੈਸਪੀ ਸ਼ੁਰੂ ਕਰਨ ਤੋਂ ਪਹਿਲੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਉਹਦੇ ਨਾਲ ਸਭ ਤੋਂ ਪਹਿਲੇ ਵੀਡੀਓ ਤੁਹਾਡੇ ਕੋਲ ਪਹੁੰਚੇ। ਤੇ ਚਲੋ ਸ਼ੁਰੂ ਕਰਦੇ ਹਾਂ ਤਿਲ ਬੁੱਗਾ। ਇਹਨੂੰ ਬਣਾਉਣ ਵਾਸਤੇ ਮੈਂ ਦੋ ਸੌ ਪੰਜਾਹ ਗ੍ਰਾਮ ਤਿਲ ਲਿੱਤੇ ਨੇ ਤੇ ਦੋ ਸੌ ਪੰਜਾਹ ਗ੍ਰਾਮ ਹੀ ਮੈਂ ਖੋਇਆ ਲਿੱਤਾ ਹੈ। ਚਾਹੇ ਤੁਸੀਂ ਘਰ ਵੀ ਮਿਲਕ ਪਾਊਡਰ ਤੋਂ ਬਣਾ ਲਓ, ਮੈਂ ਬਾਜ਼ਾਰੋਂ ਖੋਇਆ ਲੈ ਕੇ ਆਈ ਹਾਂ। ਤੇ ਇਹ ਬੂਰਾ ਚੀਨੀ ਲਿੱਤੀ ਹੈ, ਇਹ ਦੋ ਸੌ ਗ੍ਰਾਮ ਬੂਰਾ ਚੀਨੀ ਹੈ। ਮਿੱਠਾ ਤੁਸੀਂ ਆਪਣੇ ਹਿਸਾਬ ਦੇ ਨਾਲ ਬਰਾਬਰ ਵੀ ਪਾ ਸਕਦੇ ਹੋ। ਸਭ ਤੋਂ ਪਹਿਲੇ ਅਸੀਂ ਤਿਲਾਂ ਨੂੰ ਡਰਾਈ ਰੋਸਟ ਕਰ ਲਾਂਗੇ। ਲੋ ਟੂ ਮੀਡੀਅਮ ਫਲੇਮ ਤੇ ਅਸੀਂ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ। ਤਿਲ ਸਰਦੀਆਂ 'ਚ ਹੀ ਖਾਏ ਜਾਂਦੇ ਨੇ ਔਰ ਕਾਫੀ ਫਾਇਦੇਮੰਦ ਹੁੰਦੇ ਨੇ। ਇਹਦੇ 'ਚ ਕੈਲਸ਼ੀਅਮ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ। ਇਹ ਮੇਰੇ ਤਿਲ ਭੁੱਜ ਗਏ ਨੇ, ਇਹਨੂੰ ਮੈਂ ਹੁਣ ਇੱਕ ਪਲੇਟ ਦੇ ਵਿੱਚ ਠੰਡਾ ਹੋਣ ਵਾਸਤੇ ਰੱਖ ਲਾਂਗੀ। ਇੱਕ ਪਲੇਟ ਹੀ ਠੰਡਾ ਹੋਣ ਵਾਸਤੇ ਇਹਨਾਂ ਨੂੰ ਮੈਂ ਕੱਢ ਲਾਂਗੀ ਔਰ ਇਹਨਾਂ ਨੂੰ ਥੋੜ੍ਹਾ ਜਿਹਾ ਫੈਲਾ ਦਾਂਗੇ ਤਾਂ ਕਿ ਇਹ ਜ਼ਰਾ ਜਲਦੀ ਠੰਡੇ ਹੋ ਜਾਣ। ਜਿੰਨੀ ਦੇਰ ਇਹ ਠੰਡੇ ਹੁੰਦੇ ਨੇ ਉਨੀ ਦੇਰ ਮੈਂ ਹੋਰ ਕੰਮ ਕਰ ਲੈਂਦੇ ਹਾਂ। ਇਹ ਮੈਂ ਉਨੀ ਦੇਰ 'ਚ ਦੇਖੋ ਖੋਏ ਨੂੰ ਕੱਦੂਕਸ ਕਰ ਲਿੱਤਾ ਹੈ ਔਰ ਇੱਕ ਨੌਨ ਸਟਿਕ ਪੈਨ ਲਿੱਤਾ ਹੈ ਜਿਹਦੇ ਵਿੱਚ ਬਸ ਅੱਧਾ ਕੁ ਚਮਚ ਘਿਓ ਪਾਇਆ। ਘਿਓ ਪਾ ਕੇ ਇਹਨੂੰ ਅਸੀਂ ਥੋੜ੍ਹਾ ਸਾਰੀ ਸਾਈਡ ਫੈਲਾ ਦਾਂਗੇ ਤੇ ਇਹਦੇ ਵਿੱਚ ਖੋਇਆ ਪਾ ਕੇ ਇਹਨੂੰ ਭੁੰਨਾਂਗੇ। ਲੋ ਟੂ ਮੀਡੀਅਮ ਫਲੇਮ 'ਤੇ ਹੀ ਤੁਸੀਂ ਇਹਨੂੰ ਭੁੰਨਣਾ ਹੈ। ਬਸ ਇਹਦਾ ਕਲਰ ਨਹੀਂ ਚੇਂਜ ਹੋਣ ਦੇਣਾ ਤੁਸੀਂ, ਹਲਕੇ ਸੇਕ 'ਤੇ ਇਹਨੂੰ ਘੁਲਣ ਤੱਕ ਅੱਛੀ ਤਰ੍ਹਾਂ ਭੁੰਨ ਲਾਂਗੇ। ਹੌਲੀ ਹੌਲੀ ਦੇਖੋ ਖੋਇਆ ਮੈਲਟ ਹੋ ਗਿਆ ਔਰ ਇਹ ਇਕੱਠਾ ਹੋਣਾ ਸ਼ੁਰੂ ਹੋ ਗਿਆ। ਹੁਣ ਅਸੀਂ ਇਹਨੂੰ ਥੋੜ੍ਹਾ ਅੱਛੀ ਤਰ੍ਹਾਂ ਭੁੰਨ ਲੈਂਦੇ ਹਾਂ। ਜ਼ਿਆਦਾ ਦੇਰ ਨਹੀਂ ਇਹਨੂੰ ਭੁੰਨਣਾ, ਪੰਜ ਕੁ ਮਿੰਟ ਬਹੁਤ ਹੈ ਬਸ। ਬਸ ਇਹਦਾ ਕਲਰ ਵੀ ਚੇਂਜ ਨਹੀਂ ਹੋਣਾ ਚਾਹੀਦਾ। ਅੱਛੀ ਤਰ੍ਹਾਂ ਮੈਲਟ ਹੋ ਗਿਆ, ਖੋਇਆ ਅੱਛੀ ਤਰ੍ਹਾਂ ਭੁੱਜ ਗਿਆ। ਹੁਣ ਅਸੀਂ ਤਿਲ ਠੰਡੇ ਵੀ ਹੋ ਗਏ ਨੇ ਸਾਡੇ, ਤੇ ਉਨੀ ਦੇਰ ਅਸੀਂ ਤਿਲਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਅੱਧੇ ਤਿਲ ਮੈਂ ਰੱਖ ਲਿੱਤੇ ਨੇ ਸਾਬਤ ਤੇ ਅੱਧੇ ਤਿਲਾਂ ਨੂੰ ਮੈਂ ਮਿਕਸਰ ਜਾਰ ਲੈ ਕੇ ਉਹਦੇ 'ਚ ਗ੍ਰਾਈਂਡ ਕਰ ਲਿਆ। ਇਹਨੂੰ ਪਲਸ ਮੋਡ 'ਤੇ ਬਸ ਦੋ ਵਾਰੀ ਚਲਾਉਣੀ ਹੈ ਪਲਸ ਮੋਡ 'ਤੇ ਰੁਕ ਰੁਕ ਕੇ। ਤਿਲ ਸਾਡੇ ਗ੍ਰਾਈਂਡ ਹੋ ਗਏ ਨੇ, ਦਰਦਰੇ ਗ੍ਰਾਈਂਡ ਕਰ ਲੈਣੇ ਨੇ ਅਸੀਂ। ਬਸ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਦਰਦਰੇ ਜਿਹੇ ਹੋਣੇ ਚਾਹੀਦੇ ਨੇ। ਜ਼ਿਆਦਾ ਕਰ ਲੋਗੇ ਤੇ ਤੇਲ ਛੱਡ ਦੇਣਗੇ, ਚਿਪਕ ਜਾਣਗੇ ਸਾਰੇ ਇਕੱਠੇ। ਇਸ ਕਰਕੇ ਇੱਕ ਤਾਂ ਇਹਨਾਂ ਨੂੰ ਠੰਡੇ ਹੋਣ ਤੋਂ ਬਾਅਦ ਗ੍ਰਾਈਂਡ ਕਰਨਾ ਤੇ ਇੱਕ ਜ਼ਿਆਦਾ ਨਹੀਂ ਚਲਾਉਣੀ, ਬਸ ਦੋ ਕੁ ਵਾਰੀ ਮਿਕਸੀ ਚਲਾਓ ਬਸ ਰੁਕ ਰੁਕ ਕੇ। ਇੱਧਰ ਸਾਡਾ ਖੋਇਆ ਵੀ ਭੁੱਜ ਗਿਆ ਦੇਖੋ। ਹੁਣ ਖੋਏ ਦੇ ਵਿੱਚ ਅਸੀਂ ਜਿਹੜੇ ਤਿਲ ਕੁੱਟ ਕੇ ਰੱਖੇ ਸੀ ਸਾਰੇ ਪੀਸ ਕੇ ਉਹ ਪਾ ਦਾਂਗੇ। ਇਹਨਾਂ ਨੂੰ ਮਿਕਸ ਕਰ ਲਾਂਗੇ ਖੋਏ ਦੇ ਨਾਲ। ਔਰ ਨਾਲ ਹੀ ਮੈਂ ਇੱਕ ਵਨ ਫੋਰਥ ਕੱਪ ਕਾਜੂ ਲਿੱਤੇ ਟੁਕੜਾ, ਇਹਨੂੰ ਇਹਨੂੰ ਵੀ ਪਾ ਦਿਆਂਗੇ ਤੇ ਨਾਲ ਹੀ ਇੱਕ ਅੱਧਾ ਚਮਚ ਛੋਟੀ ਇਲਾਚੀ ਦਾ ਪਾਊਡਰ, ਇਹ ਵੀ ਪਾ ਕੇ ਇਹਨੂੰ ਵੀ ਅਸੀਂ ਮਿਕਸ ਕਰ ਲਾਂਗੇ। ਅੱਛੀ ਤਰ੍ਹਾਂ ਤਿਲਾਂ ਨੂੰ ਅਸੀਂ ਖੋਏ ਦੇ ਨਾਲ ਮਿਕਸ ਕਰ ਲੈਣਾ। ਗੈਸ ਬਿਲਕੁਲ ਲੋ ਹੀ ਰੱਖੋ, ਅਗਰ ਨਹੀਂ ਤਾਂ ਬੇਸ਼ੱਕ ਬੰਦ ਕਰ ਦਿਓ। ਮਿਕਸ ਕਰ ਲਓ ਪਹਿਲੇ, ਫਿਰ ਚਲਾ ਲੈਣਾ। ਅੱਛੀ ਤਰ੍ਹਾਂ ਦੇਖੋ ਮਿਕਸ ਹੋ ਗਏ ਨੇ।
ਅੱਛਾ, ਹੁਣ ਮੈਂ ਇਹਦੇ ਵਿੱਚ ਬੂਰਾ ਚੀਨੀ ਪਾ ਦਾਂਗੀ। ਇਹ ਠੰਡਾ ਹੋਣ ਤੋਂ ਬਾਅਦ ਹੀ ਪਾਣੀ ਹੈ ਤੁਸੀਂ। ਗੈਸ ਨੂੰ ਬੰਦ ਕੀਤਾ ਹੋਇਆ ਮੈਂ, ਬੰਦ ਕਰਕੇ ਹੀ ਤਿਲ ਵੀ ਮਿਕਸ ਕੀਤੇ ਨੇ ਤੇ ਹੁਣ ਮੈਂ ਇਹਦੇ ਵਿੱਚ ਬੂਰਾ ਚੀਨੀ ਪਾ ਕੇ ਇਹਨੂੰ ਮਿਕਸ ਕਰ ਲਾਂਗੀ। ਕੋਸਾ ਕੋਸਾ ਹੀ ਹੋਵੇ। ਅਗਰ ਤੁਸੀਂ ਤੁਹਾਡੇ ਕੋਲ ਬੂਰਾ ਚੀਨੀ ਨਹੀਂ ਹੈ ਤੇ ਜਿਹੜੀ ਅਸੀਂ ਘਰਾਂ ਚੀਨੀ ਵਰਤਦੇ ਹਾਂ ਉਹਨੂੰ ਵੀ ਤੁਸੀਂ ਪੀਸ ਕੇ ਉਹਦਾ ਪਾਊਡਰ ਬਣਾ ਕੇ ਉਹ ਵੀ ਪਾ ਸਕਦੇ ਹੋ, ਪਰ ਥੋੜ੍ਹੇ ਠੰਡੇ ਹੋਣ ਤੋਂ ਬਾਅਦ। ਹੁਣ ਮੈਂ ਇਹਦੇ ਵਿੱਚ ਅੱਧੇ ਤਿਲ ਜਿਹੜੇ ਰੱਖੇ ਸੀ ਸਾਬਤ ਉਹ ਪਾਤੇ ਨੇ, ਅੱਧੇ ਤਿਲ ਮੈਂ ਰੱਖ ਲਏ ਨੇ, ਉਹਨੂੰ ਬਾਅਦ 'ਚ ਦੱਸਾਂਗੇ ਅਸੀਂ ਉਹਦਾ ਕੀ ਯੂਜ਼ ਕਰਨੇ ਆ। ਅੱਛੀ ਤਰ੍ਹਾਂ ਮਿਕਸਚਰ ਸਾਰਾ ਮਿਕਸ ਕਰ ਲੈਣਾ। ਬਸ ਮਿਕਸ ਹੋ ਗਿਆ, ਥੋੜ੍ਹਾ ਕੋਸਾ ਕੋਸਾ ਹੀ ਹੈ ਤੇ ਅਸੀਂ ਇਹਦੇ ਲੱਡੂ ਬਣਾ ਲਾਂਗੇ। ਇਹ ਦੇਖੋ, ਇੰਝ ਛੋਟੇ ਛੋਟੇ ਲੱਡੂ ਬਣਾ ਕੇ ਰੱਖ ਲਾਂਗੇ। ਅਗਰ ਤੁਹਾਨੂੰ ਲੱਗੇ ਵਿੱਚ ਮਿਕਸਚਰ ਠੰਡਾ ਹੋ ਗਿਆ ਤੇ ਤੁਸੀਂ ਇਹਨੂੰ ਹਲਕਾ ਜਿਹਾ ਕੋਸਾ ਕਰ ਲਓ, ਕਿਉਂਕਿ ਜਦੋਂ ਠੰਡਾ ਹੋ ਜਾਏ ਫਿਰ ਕਈ ਵਾਰ ਲੱਡੂ ਨਹੀਂ ਇੰਨੇ ਬਣਦੇ ਆਰਾਮ ਨਾਲ। ਬਸ ਇਹ ਦੇਖੋ, ਇੰਨਾ ਦੋਨੋਂ ਹੱਥਾਂ ਦੇ ਵਿੱਚ ਇਹਨੂੰ ਫੜ ਕੇ ਅੱਛੀ ਤਰ੍ਹਾਂ ਸੇ ਜਿੰਨਾ ਲੈਣਾ ਮਟੀਰੀਅਲ, ਤੁਸੀਂ ਜਿੰਨੇ ਸਾਈਜ਼ ਦੇ ਲੱਡੂ ਬਣਾਉਣਾ ਚਾਹੁੰਦੇ ਹੋ ਉਹਨਾਂ ਨੂੰ ਹੱਥਾਂ ਵਿੱਚ ਦਬਾਓ ਚੰਗੀ ਤਰ੍ਹਾਂ ਤਾਂ ਕਿ ਉਹ ਪੱਕੇ ਹੋ ਜਾਣ ਬਿਲਕੁਲ। ਇਹ ਦੇਖੋ ਇੰਝ, ਔਰ ਗੋਲ ਗੋਲ ਨਾਲ ਨਾਲ ਘੁਮਾਉਂਦੇ ਰਹੋ, ਗੋਲ ਗੋਲ ਕਰਦੇ ਰਹੋ। ਬਸ ਲੱਡੂ ਤਾਂ ਬਣਾਉਣੇ ਸਭ ਨੂੰ ਆਉਂਦੇ ਹੀ ਨੇ। ਬਸ ਇਹ ਦੇਖੋ ਕਿਆ ਵਧੀਆ ਬਣ ਗਿਆ ਲੱਡੂ। ਇਹਨੂੰ ਤਿਲ ਬੁੱਗਾ ਕਹਿੰਦੇ ਨੇ। ਇਹ ਸਾਰੇ ਮੇਰੇ ਤਿਲ ਬੁੱਗੇ ਬਣ ਕੇ ਤਿਆਰ ਹੋ ਗਏ। ਪਹਿਲੇ ਅਸੀਂ ਜਿਹੜੇ ਤਿਲ ਬਚਾ ਕੇ ਰੱਖੇ ਸੀ ਉਹਨਾਂ ਦੇ ਨਾਲ ਇਹਨਾਂ ਨੂੰ ਗਾਰਨਿਸ਼ ਕਰ ਲਾਂਗੇ ਥੋੜ੍ਹਾ ਜਿਹਾ, ਉਹਦੇ 'ਚ ਰੋਲ ਕਰਕੇ। ਇਹ ਦੇਖੋ, ਤਿਲ ਉੱਤੇ ਲਾਤੇ ਨੇ ਅਸੀਂ ਥੋੜ੍ਹੇ ਜਿਹੇ। ਹੁਣ ਅਸੀਂ ਇਹਦੇ ਉੱਤੇ ਪਿਸਤੇ ਦੇ ਥੋੜ੍ਹੇ ਛੋਟੇ ਛੋਟੇ ਪੀਸ ਕੱਟ ਕੇ ਉਹ ਲਗਾ ਦਾਂਗੇ। ਇਹ ਬਹੁਤ ਹੀ ਸਵਾਦ ਸਾਡਾ ਤਿਲ ਬੁੱਗਾ ਬਣ ਕੇ ਤਿਆਰ ਹੋ ਗਿਆ। ਇਹਨੂੰ ਤੁਸੀਂ ਤਿਲ ਖੋਏ ਦੀ ਮਠਿਆਈ ਵੀ ਕਹਿ ਸਕਦੇ ਹੋ, ਹੈ ਨਾ। ਇਹ ਮੈਂ ਤੋੜ ਕੇ ਦਿਖਾ ਰਹੀ ਹਾਂ, ਦੇਖੋ ਤੁਹਾਨੂੰ ਕਿੰਨਾ ਸੌਫਟ ਔਰ ਕਿੰਨਾ ਵਧੀਆ ਅੰਦਰ ਉਹ ਬਣਿਆ ਤਿਆਰ ਹੋਇਆ। ਤੇ ਤੁਸੀਂ ਵੀ ਆਪਣੇ ਘਰ ਵਿੱਚ ਕੱਲ੍ਹ ਤਿਲ ਬੁੱਗੇ ਬਣਾਓ ਤੇ ਲੋਹੜੀ ਮਨਾਓ। ਸਾਰਿਆਂ ਨੂੰ ਹੈਪੀ ਲੋਹੜੀ। ਅਗਰ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਉਂਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਫੇਰ ਮਿਲਾਂਗੇ। ਸਭ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈਆਂ।